ਰਾਖੈ ਤੋ ਰਾਖ, ਮਾਰੈ ਤੋ ਮਾਰ। ਰੱਖਣਾ ਚਾਹੋ ਤਾਂ ਰੱਖੋ, ਮਾਰਨਾ ਚਾਹੋ ਤਾਂ ਮਾਰੋ। ਮੈਂ ਪਰੋ ਸਰਣ ਤੁਮਰੈ ਦੁਆਰ। ਮੈਂ ਤੁਹਾਡੇ ਦਰ ਤੇ ਸ਼ਰਣੀ ਪਿਆ ਹਾਂ। ਤਬ ਕਹੀ ਕੀਨੋ ਦਸ਼ਰਥ ਰਾਏ। ਤਦ ਉਹਨਾਂ ਦੋਹਾਂ ਨੇ ਦਸ਼ਰਥ ਰਾਜੇ ਨੂੰ ਕਿਹਾ। ਬਹੁ ਕਾਸਟ ਅਗਨ ਦ્વੈ ਦੇ ਮੰਗਾਏ। ਬਹੁਤ ਸਾਰੀਆਂ ਲੱਕੜਾਂ ਅਤੇ ਅੱਗ, ਇਹ ਦੋਵੇਂ ਚੀਜ਼ਾਂ ਮੰਗਵਾ ਦੇ। ਤਬ ਲਿਓ ਅਧਿਕ ਕਾਸਟ ਮੰਗਾਏ। ਤਦ ਬਹੁਤ ਸਾਰੀਆਂ ਲੱਕੜਾਂ ਮੰਗਵਾ ਲਈਆਂ। ਚੜ੍ਹ ਬੈਠੇ ਤਹਾਂ ਸਲਰਹ ਕੋ ਬਨਾਏ। ਉਹਨਾਂ ਦੀ ਚਿਖਾ ਸਲਹਰ ਬਣਾ ਕੇ ਦੋਵੇਂ ਉਸ ਉੱਤੇ ਚੜ੍ਹ ਬੈਠੇ। ਚਹੁੰ ਔਰ ਦੇਈ ਜਵਾਲਾ ਜਗਾਏ। ਦੋਹਾਂ ਪਾਸਿਆਂ ਤੋਂ ਅੱਗ ਮਚਾ ਦਿੱਤੀ। ਦਿਜ ਜਾਨ ਗਈ ਪਾਵਕ ਸਿਰਾਏ। ਪਰ ਬ੍ਰਾਹਮਣ ਜਾਣ ਕੇ ਅੱਗ ਠੰਡੀ ਹੋ ਗਈ। ਤਬ ਜੋਗ ਅਗਨ ਤਨ ਤੇ ਉਪਰਾਜ। ਤਦ ਉਹਨਾਂ ਨੇ ਆਪਣੇ ਸਰੀਰ ਤੋਂ ਯੋਗ ਅਗਨੀ ਪੈਦਾ ਕੀਤੀ। ਦੁਹੂ ਮਰਨ ਜਰਨ ਕੋ ਸਜਿਓ ਸਾਜ। ਅਤੇ ਦੋਹਾਂ ਨੇ ਸੜ ਕੇ ਮਰਨ ਦਾ ਸਾਜ ਬਣਾ ਲਿਆ। ਤੇ ਭਸਮ ਭਏ ਤਿਹ ਬੀਚ ਆਪ। ਉਸ ਵਿੱਚ ਉਹ ਆਪ ਭਸਮ ਹੋ ਗਏ। ਤੇ ਕੋਪ ਦੂਹੂੰ ਨਿਪ ਦਿਓ ਸਰਾਪ। ਅਤੇ ਉਹਨਾਂ ਦੋਨਾਂ ਨੇ ਕ੍ਰੋਧ ਕਰਕੇ ਰਾਜੇ ਨੂੰ ਸਰਾਪ ਦਿੱਤਾ। ਦਿਜ ਬਾਚ ਰਾਜਾ ਸਿਉ। ਬ੍ਰਾਹਮਣ ਰਾਜੇ ਪ੍ਰਤੀ ਬੋਲਿਆ। ਪਾਦੜੀ ਛੰਦ। ਜਿਮ ਤਜੇ ਪ੍ਰਾਣ ਹਮ ਸੁਤ ਵਿਛੋਹ। ਜਿਸ ਤਰ੍ਹਾਂ ਅਸੀਂ ਦੋਹਾਂ ਨੇ ਪੁੱਤਰ ਦੇ ਵਿਛੋੜੇ ਵਿੱਚ ਪ੍ਰਾਣ ਤਿਆਗੇ ਹਨ। ਤਿਮ ਲਗੋ ਸਰਾਪ ਸੁਨ ਭੂਪ ਤੋਹੇ। ਹੇ ਰਾਜਨ ਸੁਣੋ, ਤੁਹਾਨੂੰ ਸਾਡਾ ਇਹੀ ਸਰਾਪ ਲੱਗੇ। ਇਮ ਭਾਖ ਜਰਿਓ ਦਿਜ ਸਹਿਤ ਨਾਰ। ਇਸ ਤਰ੍ਹਾਂ ਕਹਿ ਕੇ ਬ੍ਰਾਹਮਣ ਇਸਤਰੀ ਸਮੇਤ ਸੜ ਗਿਆ। ਤਜ ਦੇਹ ਕੀਓ ਸੁਰਪੁਰ ਬਿਹਾਰ। ਅਤੇ ਦੇਹ ਨੂੰ ਤਿਆਗ ਕੇ ਸਵਰਗ ਵੱਲ ਚਲਾ ਗਿਆ। ਰਾਜਾ ਬਾਚ। ਪਾਦੜੀ ਛੰਦ। ਤਬ ਚਹੀ ਭੂਪ ਹਇਓ ਜਰੋਂ ਆਜ। ਰਾਜੇ ਨੇ ਚਾਹਿਆ ਕਿ ਮੈਂ ਵੀ ਅੱਜ ਹੀ ਸੜ ਜਾਵਾਂ। ਕੈ ਆਤਿਥ ਹੋਊ ਤਜ ਰਾਜ ਸਾਜ। ਜਾਂ ਰਾਜ ਸਾਜ ਛੱਡ ਕੇ ਯੋਗੀ ਅਤਿਥੀ ਹੋ ਜਾਵਾਂ। ਕੈ ਗ੍ਰਹਿ ਜੈ ਕੈ ਕਰਹੁ ਉਚਾਰ। ਜਾਂ ਘਰ ਜਾ ਕੇ ਇਹ ਕਹਿ ਦੇਵਾਂ ਕਿ ਮੈਂ ਦਿਜ ਆਇਓ ਨਿਜ ਘਰ ਸੰਗਾਰ। ਮੈਂ ਆਪਣੇ ਹੱਥਾਂ ਨਾਲ ਬ੍ਰਾਹਮਣ ਨੂੰ ਮਾਰ ਕੇ ਆਇਆ ਹਾਂ।
ਦੇਵ ਬਾਣੀ ਬਾਚ, ਆਕਾਸ਼ ਬਾਣੀ ਹੋਈ। ਪਾਦੜੀ ਛੰਦ। ਤਬ ਭਈ ਦੇਵ ਬਾਣੀ ਬਣਾਏ। ਤਦੋਂ ਭਲੀ ਪ੍ਰਕਾਰ ਦੇਵ ਬਾਣੀ ਹੋਈ। ਜਿਨ ਕਰੋ ਦੁਖ ਦਸ਼ਰਥ ਰਾਏ। ਹੇ ਦਸ਼ਰਥ ਰਾਜੇ, ਤੂੰ ਕੋਈ ਦੁੱਖ ਨਾ ਮਨਾ। ਤਵ ਧਾਮ ਹੋਏਗੇ ਪੁੱਤਰ ਬਿਸਨ। ਤੇਰੇ ਘਰ ਵਿੱਚ ਵਿਸ਼ਨੂੰ ਭਗਵਾਨ ਪੁੱਤਰ ਰੂਪ ਵਿੱਚ ਪੈਦਾ ਹੋਣਗੇ। ਸਭ ਕਾਜ ਆਜ ਸਿੱਧ ਭਏ ਜਿਸਨ। ਅਤੇ ਸਾਰੇ ਦੇਵਤਿਆਂ ਜਿਸਨ ਦੇ ਰਾਜ ਸਿੱਧ ਹੋਣਗੇ। ਹੋਏ ਹੈ ਸੋ ਨਾਮ ਰਾਮ ਅਵਤਾਰ। ਰਾਮ ਨਾਮ ਵਾਲਾ ਅਵਤਾਰ ਹੋਵੇਗਾ। ਕਰ ਹੈ ਸੋ ਸਕਲ ਜਗ ਕੋ ਉਧਾਰ। ਜੋ ਸਾਰੇ ਜਗਤ ਦਾ ਉਧਾਰ ਕਰੇਗਾ। ਕਰ ਹੈ ਸੋ ਤਨਕ ਮੈਂ ਦੁਸ਼ਟ ਨਾਸ। ਉਹ ਇੱਕ ਛਿਣ ਵਿੱਚ ਦੁਸ਼ਟਾਂ ਦਾ ਨਾਸ ਕਰੇਗਾ। ਇਹ ਭਾਤ ਕੀਰਤ ਕਰ ਹੈ ਪ੍ਰਕਾਸ਼। ਇਸ ਤਰ੍ਹਾਂ ਨਾਲ ਜਗਤ ਵਿੱਚ ਆਪਣੇ ਯਸ਼ ਦਾ ਪ੍ਰਕਾਸ਼ ਕਰੇਗਾ। ਨਰਾਜ ਛੰਦ। ਨੰਚਿਤ ਭੂਪ ਚਿੰਤ ਧਾਮ ਰਾਮ ਰਾਏ ਆਏ ਹੈ। ਹੇ ਰਾਜਨ, ਚਿੱਤ ਤੋਂ ਨਿਸ਼ਚਿੰਤ ਹੋ ਜਾ, ਤੇਰੇ ਘਰ ਰਾਮ ਰਾਜਾ ਆਵੇਗਾ। ਦੁਰੰਤ ਦੁਸ਼ਟ ਜੀਤ ਕੈ ਸੋ ਜੈਤ ਪੱਤਰ ਪਾਏ ਹੈ। ਜੋ ਤਕੜੇ ਦੁਸ਼ਟਾਂ ਨੂੰ ਜਿੱਤ ਕੇ ਵਿਜੇਈ ਹੋਣ ਦਾ ਪ੍ਰਮਾਣ ਪੱਤਰ ਪਾਵੇਗਾ। ਅਖਰਬ ਗਰਭ ਜੇ ਭਰੇ ਸੋ ਸਰਬ ਗਰਭ ਘਾਲ ਹੈ। ਜੋ ਅਥਾਹ ਹੰਕਾਰ ਦੇ ਭਰੇ ਹੋਏ ਹਨ, ਉਹਨਾਂ ਦਾ ਸਾਰਾ ਹੰਕਾਰ ਨਾਸ਼ ਕਰੇਗਾ। ਫਿਰਾਏ ਛਤਰ ਸੀਸ ਪੈ ਛੱਤੀਸ ਛੋਣ ਪਾਲ ਹੈ। ਉਹ ਆਪਣੇ ਸਿਰ ਉੱਤੇ ਛਤਰ ਫਿਰਾਏਗਾ ਅਤੇ ਰਾਜਾ ਬਣ ਕੇ ਧਰਤੀ ਦਾ ਪਾਲਣ ਪੋਸ਼ਣ ਕਰੇਗਾ। ਅਖੰਡ ਖੰਡ ਖੰਡ ਕੈ ਅਡੰਡ ਡੰਡ ਦੰਡ ਹੈ। ਨਾ ਖੰਡੇ ਜਾਣ ਵਾਲਿਆਂ ਦੇ ਟੋਟੇ ਟੋਟੇ ਕਰੇਗਾ, ਨਾ ਛੰਡੇ ਜਾਣ ਵਾਲਿਆਂ ਨੂੰ ਛੰਡ ਦੇਵੇਗਾ। ਅਜੀਤ ਜੀਤ ਜੀਤ ਕੈ ਵਿਸੇਖ ਰਾਜ ਮੰਡ ਹੈ। ਨਾ ਜਿੱਤੇ ਜਾ ਸਕਣ ਵਾਲਿਆਂ ਨੂੰ ਜਿੱਤ ਜਿੱਤ ਕੇ ਵੱਡਾ ਭਾਰਾ ਰਾਜ ਸਥਾਪਿਤ ਕਰੇਗਾ। ਕਲੰਕ ਦੂਰ ਕੈ ਸਭੈ ਨਿਸੰਕ ਲੰਕ ਘਾਏ ਹੈ। ਸਾਰੇ ਕਲੰਕ ਦੂਰ ਕਰੇਗਾ ਅਤੇ ਨਿਸੰਗ ਹੋ ਕੇ ਲੋਕਾਂ ਨੂੰ ਮਾਰੇਗਾ। ਸੋ ਜੀਤ ਬਾਹ ਬੀਸ ਗਰਭ ਈਸ ਕੋ ਮਿਟਾਏ ਹੈ। ਵੀਹ ਬਾਵਾਂ ਵਾਲੇ ਰਾਵਣ ਨੂੰ ਜਿੱਤ ਕੇ ਸ਼ਿਵ ਦਾ ਅਹੰਕਾਰ ਮਿਟਾਵੇਗਾ। ਸਿਧਾਰ ਭੂਪ ਧਾਮ ਕੋ ਇਤੋ ਨ ਸੋਕ ਕੋ ਧਰੋ। ਹੇ ਰਾਜਨ, ਘਰ ਜਾਓ, ਰਤਾ ਜਿੰਨਾ ਵੀ ਸੋਗ ਨਾ ਮਨਾਓ। ਬੁਲਾਏ ਬਿਪ ਛੋਣ ਕੇ ਆਰੰਭ ਜਗ ਕੋ ਕਰੋ।
ਅਤੇ ਧਰਤੀ ਦੇ ਬ੍ਰਾਹਮਣਾਂ ਨੂੰ ਬੁਲਾ ਕੇ ਯੱਗ ਆਰੰਭ ਕਰੋ। ਸੁਨੰਤ ਬੈਨ ਰਾਵ ਰਾਜਧਾਨੀਐ ਸਿਧਾਰੀਅੰ। ਰਾਜਾ ਦਸ਼ਰਥ ਇਹਨਾਂ ਬੋਲਾਂ ਨੂੰ ਸੁਣ ਕੇ ਰਾਜਧਾਨੀ ਨੂੰ ਚਲਾ ਗਿਆ। ਬੁਲਾਏ ਕੈ ਵਸਿਸ਼ਟ ਰਾਜ ਸੋਏ ਕੋ ਸੁਧਾਰੀਅੰ। ਅਤੇ ਵਸ਼ਿਸ਼ਟ ਨੂੰ ਬੁਲਾ ਕੇ ਰਾਜਸੂ ਯੱਗ ਕਰਨ ਲੱਗਾ। ਅਨੇਕ ਦੇਸ ਦੇਸ ਕੇ ਨਰੇਸ ਬੋਲ ਕਹਿ ਲਏ। ਰਾਜੇ ਦਸ਼ਰਥ ਨੇ ਦੇਸ਼ਾਂ ਦੇਸ਼ਾਂ ਦੇ ਸੈਨਾਪਤੀ ਅਨੇਸ ਬੁਲਾ ਲਏ। ਦਿਜੇਸ ਬੇਸ ਬੇਸ ਕੇ ਛਿਤੇਸ ਧਾਮ ਆ ਗਏ। ਅਤੇ ਤਰ੍ਹਾਂ ਤਰ੍ਹਾਂ ਦੇ ਬ੍ਰਾਹਮਣ ਰਾਜੇ ਦਸ਼ਰਥ ਛਿਤੇਸ ਦੇ ਘਰ ਆ ਗਏ। ਅਨੇਕ ਭਾਤ ਮਾਨ ਕੈ ਦੀਵਾਨ ਬੋਲ ਕੈ ਲਏ। ਅਨੇਕ ਤਰ੍ਹਾਂ ਦਾ ਮਾਨ ਦੇ ਕੇ ਵਜ਼ੀਰਾਂ ਦੀਵਾਨ ਨੂੰ ਬੁਲਾ ਲਿਆ। ਸੋ ਜਗ ਰਾਜ ਸੋਏ ਕੋ ਆਰੰਭ ਤਾ ਦਿਨਾ ਭਏ। ਉਸੇ ਦਿਨ ਤੋਂ ਰਾਜਸੂਯ ਯੱਗ ਦਾ ਆਰੰਭ ਹੋ ਗਿਆ। ਸੋ ਪਾਦ ਅਰਘ ਆਸਨੰ ਅਨੇਕ ਧੂਪ ਦੀਪ ਕੈ। ਚਰਨ ਧੋਣ ਲਈ ਪਾਣੀ, ਆਸਨ, ਧੂਪ, ਦੀਪ ਦੇ ਕੇ ਪਖਾਰ ਪਾਏ ਬ੍ਰਾਹਮਣੰ ਪ੍ਰਦਛਣਾ ਅਭਿਸ਼ੇਕ ਦੈ। ਰਾਜੇ ਨੇ ਬ੍ਰਾਹਮਣਾਂ ਦੇ ਚਰਨ ਧੋ ਕੇ ਬਹੁਤ ਪਰਕਰਮਾ ਕੀਤੀਆਂ। ਕਰੋੜ ਕੋਰ ਦਛਣਾ ਦਿਜੇਕ ਏਕ ਕੋ ਦੇਈ। ਕਰੋੜ ਕਰੋੜ ਰੁਪਏ ਦੀ ਦਛਣਾ ਇੱਕ ਇੱਕ ਬ੍ਰਾਹਮਣ ਨੂੰ ਦਿੱਤੀ। ਸੋ ਜਗ ਰਾਜ ਸੋਏ ਕੀ ਆਰੰਭ ਤਾ ਦਿਨਾ ਪਈ। ਉਸ ਦਿਨ ਤੋਂ ਰਾਜਸੂਯ ਯੱਗ ਆਰੰਭ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।